ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਬੰਨ੍ਹਦੇ ਆ, ਬੰਨਣ ਲੱਗਾਂਗੇ ਮੱਕੀ ਵਾਲੀ ਮਸ਼ੀਨ ਅਚਾਰ ਵਾਲੀ।
ਸਾਰੀ ਖੋਲ।
ਤਾਂ ਖੁੱਲਦੀ ਖੋਲੀ ਵੀ ਦਿਖਾਈ ਆ ਤੁਹਾਨੂੰ, ਹੁਣ ਬਸ ਬੰਨਣੀ ਦਿਖਾਉਂਦੇ ਆ ਵੀ ਕਿਵੇਂ ਬੰਨਣੀ ਆ, ਕਿੱਦਾਂ ਉਹ ਕਰਦੇ ਆ। ਆ ਗੇਅਰ ਖੋਲ੍ਹਤਾ ਸੀ ਆਪ ਹੀ ਤੇ ਆਪ ਹੀ ਇਹਨੂੰ ਫਿੱਟ ਕਰਤਾ। ਤੇ ਬਾਕੀ ਦੇਖੋ ਗਲਾਰਿਆਂ ਗਲੂਰਿਆਂ ਕਿੱਦਾਂ ਦੀਆਂ ਇਹਦੀਆਂ। ਖੋਲ੍ਹਤੀ, ਗੇਅਰ ਆਪ ਹੀ ਕਰਤਾ ਸੀ ਫਿੱਟ ਆਪਾਂ। ਤੇ ਹੁਣ ਮੰਗਾ ਲਏ ਬੰਦੇ ਇਹਨੂੰ ਬੰਨਣ ਵਾਸਤੇ, ਬੰਨਣ ਵਾਸਤੇ ਬੰਦੇ ਮੰਗਾਏ ਆ ਵੀਰੇ। ਆਹ ਗੇਅਰ ਆ, ਇਹ ਬੈਰਿੰਗ ਹੁੰਦੇ ਆ। ਲੱਗ ਗਏ ਮੁੰਡੇ ਬੰਨਣ ਤੇ ਚੈੱਕ ਕਰਦੇ ਆ ਰੂਲਿਆਂ ਨੂੰ ਟਾਈਮ,
ਪਤਾ ਕਿਹਦਾ
ਇਹਦਾ ਟਾਈਮ ਚੈੱਕ ਕਰਨਾ ਪੈਂਦਾ ਵੀ ਬੰਨਣ ਵਾਸਤੇ।
ਆ ਬਾਜ ਆਈ ਜਾਂਦੀ ਆ।
ਦੇਖੋ ਕਿਵੇਂ ਟਾਈਮ ਚੈੱਕ ਕਰੀ ਜਾਂਦੇ ਆ।
ਆਵਾਜ਼ ਤਾਂ ਉਹ
ਉਹਦਾ ਗੇਅਰ ਬੰਨਿਆ ਪਿਆ ਆਪਾਂ, ਉਧਰ ਹੀ ਬੈਠਾ ਵਾ।
ਉਹ ਥੋੜੀ ਕਰਦਾ ਉਹ
ਇਹਨੂੰ ਜਦੋਂ ਬੰਨਣਾ ਨਾ ਵੀਰੇ, ਟੇਢੀ ਸਿੱਟ ਲੈਣੀ ਆ। ਟੇਢੀ ਸਿੱਟ ਕੇ ਫਿਰ ਸੌਖਾ ਹੋ ਜਾਂਦਾ ਥੋੜ੍ਹਾ ਕੰਮ। ਕੋਈ ਬੜਾ ਵੱਡਾ ਕੰਮ ਨਹੀਂ ਯਾਰ, ਆਪ ਵੀ ਬੰਨ੍ਹ ਸਕਦਾ ਬੰਦਾ।
ਥੋੜੇ ਥੋੜੇ ਕਲਿੱਪ ਬਣਾ ਕੇ
ਲੱਕੜਾ
ਹੁਣ ਪਾਉਣ ਲੱਗੇ ਇਹਦਾ ਚੱਕਰ ਸੁਰੀਆਂ ਵਾਲਾ।
ਥੋੜਾ ਬਰਾਬਰ ਤੇ।
ਦੰਦਰਾਲ ਪਾਈ ਸੀ ਨਵੀਂ, ਇਹ ਵੀ ਸੈੱਟ ਕਰਨੀ ਪਊ ਦੰਦਰਾਲ।
ਕੀ ਰੱਖੀ ਤਾਂ ਜਮਾ ਸਿੱਧੀ ਰੱਖੀ।
ਸੁਰੀਆਂ ਨਾਲ ਸੈੱਟ ਕਰਨੀਆਂ ਪੈਣਗੀਆਂ ਚੱਕਰ ਦੇ, ਕਿਹੜੇ ਹਿਸਾਬ ਨਾਲ ਸੈੱਟ ਹੋਣਗੀਆਂ।
ਚੱਲ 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 ਚੱਲ।
ਕਰੀ ਜਾਂਦੇ ਵੀਰ। ਦੇਖੋ
ਖੜੇ ਹੋ ਉਹਨਾਂ ਪਾਸੇ ਹੋਣ।
ਆਹ ਲਾਤੀ ਨਾਲ ਮੁੰਡੇ ਨੇ।
ਕਿਉਂ ਫੜਿਆ ਜਾਣਾ? ਹਾਂ ਹਾਂ ਹਾਂ, ਚਾਹੀਦਾ
ਦੇਖੋ
ਇੱਕ ਵੀਰੇ ਇਹਦੇ ਸੁਰੀਆਂ ਦਾ ਧਿਆਨ ਰੱਖਣਾ, ਕਿਤੇ ਦੰਦਰਾਲ ਨਾਲ ਬਾਹਲੀਆਂ ਨਾ ਖਹਿਣ, ਮਾੜਾ ਜਿਹਾ ਨਾਲ ਦੀ ਲੰਘਣ ਬਸ ਉਸ ਹਿਸਾਬ ਨਾਲ।
ਆਹ ਵੱਧ ਨਹੀਂ ਪੈਣੀ ਆ,
ਜਾਂ ਤਾਂ ਬਾਸਲ ਕੱਢ ਦਿਓ,
ਨਹੀਂ ਨਹੀਂ, ਠੀਕ ਆ, ਨਾਲ
ਸਹੀ ਆ।
ਨਹੀਂ ਦੰਦ ਦੰਦਰਾਲ ਵੀ ਇਹਦੀ ਬਾਹਰ ਨੂੰ ਨਿਕਲ ਜਾਂਦੀ ਆ, ਦੰਦਰਾਲ ਵੀ ਬਾਹਰ ਕੱਢ ਸਕਦੇ ਹੋ।
ਲੱਗਦੀ ਆ। ਬਾਸਲ ਕੱਢ ਕੇ ਤੇ ਮੈਨੂੰ ਲੱਗਦਾ ਹੋਰ ਹੂੰ
ਬਾਕੀ ਦੇਖਦੇ ਹਾਂ।
ਨਾਲ ਲੱਗਦੀ ਆ।
ਇੱਕ ਇਹਦਾ ਪੱਥਰੀ ਦਾ ਖਾਸ ਧਿਆਨ ਰੱਖਣਾ। ਪਿਛਲੀ ਵਾਰ ਅਸੀਂ ਨਵੀਂ ਲਈ ਸੀ, ਸਾਨੂੰ ਪੱਥਰੀ ਇੰਨੀ ਨੌਲੇਜ ਨਹੀਂ ਸੀਗੀ।
ਘਰੋਂ ਫੁੱਟ ਘੱਟ ਪੈ ਥੱਲੇ ਤੋਂ ਵੱਢ ਕਰੇ ਸੀ ਨਾ,
ਠੀਕ ਹੈ।
ਇਹ ਟੋਕੇ ਜਿਹੜੇ ਟੁਕੜੀਆਂ ਆਈਆਂ, ਆਹ ਸੌਰੀ
ਨਿਸ਼ਾਨ ਚਾਰ ਉਹ ਕਿੱਲੀ ਜਿਹੀ ਫੜਾ ਨਾ, ਕਿੱਲੀ ਜਿਹੀ ਕਿੱਥੇ ਆ?
ਛੁਰੀਆਂ ਆਈਆਂ, ਉਹ ਸਹੀ ਨਹੀਂ ਸੀ ਲੱਗਦੀਆਂ, ਜਿਹਦੇ ਕਰਕੇ ਟਰੈਕਟਰ ਦਾ ਜ਼ੋਰ ਬਹੁਤ ਲੱਗਦਾ ਸੀ। ਇਹ ਹੁਣ ਛੁਰੀ ਮਾੜੀ ਜਿਹੀ ਨਾਲ ਲੱਗਦੀ ਇੱਕ, ਉਹਦੇ ਨਾਲ ਉਹ ਨਾ ਕਰਦੇ, ਕਿਉਂਕਿ ਜਿਹੜੀ ਇਹ ਪੱਥਰੀ ਸੀ ਇਹ ਸਹੀ ਨਹੀਂ ਲੱਗਦੀ ਸੀ, ਪਰ ਪਿਛਲੀ ਵਾਰ ਇਹਨੇ ਛੁਰੀਆਂ ਥੋੜ੍ਹੀਆਂ
ਹੂੰ
ਚੱਲ ਚੱਲ।
ਅੱਗੇ ਪਿੱਛੇ ਜਿਹੇ ਘਸਾਤੀਆਂ, ਸਹੀ ਨਹੀਂ ਘਸਾਈਆਂ।
ਜਮਾਂ ਨਾਲ ਦੀ ਹੁੰਦੀ ਹੈ।
ਨਾਲ ਦੀ ਉਹ ਮਾੜੀ ਜਿਹੀ ਕਰ ਲੈ।
ਹਾਂ, ਇਹ ਤਾਂ
ਨਹੀਂ, ਜੇ ਆਪਾਂ ਨਟ ਕਸੇ ਨਾਲ ਲੱਗੂ, ਆ ਨਟ ਕਸੇ
ਦੰਦਰਾਲ ਨਵੀਂ ਪਾਈ ਕਰਕੇ ਉਹਦੇ ਥੋੜ੍ਹੀ ਸੱਟ ਮਾਰ ਦਿਆਂਗੇ, ਜਿਹੜੀ ਥੋੜ੍ਹਾ ਥੱਲੜਾ ਹਿੱਸਾ ਲੱਗਦਾ ਨਾਲ,
ਐ
ਨਾਲ ਤਾਂ ਨਹੀਂ ਲੱਗਦੀ।
ਸੱਟ ਮਾਰ ਦਿਆਂਗੇ।
ਖੜ ਜਾ ਇੱਕ ਮਿੰਟ, ਕਿੱਥੇ ਕਿੱਥੇ ਲੱਗਦੀ? ਹਾਂ, ਆਹ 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 ਕੰਨੀ ਜਿਹੀ ਲੱਗਦੀ।
ਕਈ ਗੱਲਾਂ ਦਾ ਬਹੁਤ ਖਾਸ ਧਿਆਨ ਰੱਖਣਾ ਪੈਂਦਾ ਵੀਰੇ, ਜਿਵੇਂ ਬਾਸਲ ਕਈ ਵਾਰ ਚੱਲਦੇ ਸੀਜ਼ਨ 'ਚ ਘਟਾਉਣੀ ਕੱਢਣੀ ਵੀ ਪੈ ਜਾਂਦੀ ਆ, ਪਰ ਸੁਰੀਆਂ ਬਹੁਤ ਘਸ ਜਾਂਦੀਆਂ ਛੇਤੀ ਇਹਦੀਆਂ।
ਹੌਲੀ ਹਾਂ, ਨਟ ਕਰ।
ਸੱਤਰ ਤੋਂ ਸੱਤਰ ਕਿੱਲੇ ਮਸਾਂ ਪਵਾਉਂਦੇ ਆ, ਸੱਤਰ ਤੋਂ ਅੱਸੀ ਕਿੱਲੇ। ਆਪਾਂ ਪਾਏ ਸੀ ਸੱਠ ਪੈਂਹਠ ਕਿੱਲੇ ਪਾਏ ਸੀਗੇ ਪਿਛਲੀ ਵਾਰ। ਬਾਕੀ ਚਾਰ ਚੈੱਕ ਕਰ ਲਓ, ਜੜਤੀ ਮਸ਼ੀਨ ਚਲਾ ਕੇ ਦਿਖਾਤੀ, ਸਾਰਾ ਕੁਛ ਸੈੱਟ ਲੱਗਦਾ। ਇਹ ਚਰੀ ਦਾ ਉਤਰਾ ਕਰਿਆ ਸੀਗਾ, ਚਰੀ ਥੋੜ੍ਹੀ ਚੀੜੀ ਹੁੰਦੀ ਆ,
ਹੂੰ।
ਮੱਕੀ ਜਿਹੜੀ ਪੋਲੀ ਹੁੰਦੀ ਆ, ਚਰੀ ਥੋੜ੍ਹੀ ਚੀੜੀ ਹੁੰਦੀ ਹੈਗੀ, ਇਸ ਕਰਕੇ ਥੋੜ੍ਹਾ ਜਿਹਾ ਹੋਇਆ ਕਰਤੀ ਫਿੱਟ।
ਕਿਵੇਂ
ਤੇ ਆਹ ਖੜ੍ਹਾ ਆਪਣਾ ਜਮਜੂਦ ਦਾ ਝੋਟਾ ਜੌਂਡੀਅਰ ਬਵੰਜਾ ਦਸ, ਬਹੁਤ ਵਧੀਆ ਟਰੈਕਟਰ ਆ, ਸਿਰਾ ਹੀ ਆ।
ਕਿਵੇਂ?
ਬਾਈ ਵਰਗੇ ਚਾਚਾ ਵਰਗੇ ਖੜ੍ਹੇ ਸੀਗੇ,
ਆ ਚਾਚੇ ਨੇ ਸਾਡੇ ਨਾਲ ਰੁੱਗ ਲਾਏ ਆ ਚਰੀ ਦੇ।
ਪਾਪਾ ਜੀ ਜਾਵੜੇ।
ਇਹਦਾ ਮੈਂ ਬਾਅਦ ਚ ਬੋਲੂੰਗਾ।
ਦੇਖਦੇ ਆ ਚਾਰ ਵੀ ਕਿਵੇਂ ਆ, ਚੈੱਕ ਕਰਦੇ ਆ। ਓਕੇ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।